ਸਤਿ ਸ਼੍ਰੀ ਅਕਾਲ, ਦਾ T V N R I ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਖਮਨ ਚੀਮਾ। ਤਾਂ Brampton ਦੇ ਵਿੱਚ ਬਹੁਤ ਸਾਰੇ ਜਿੱਥੇ ਲੁੱਟਾਂ ਖੋਹਾਂ ਵੱਧ ਰਹੀਆਂ ਨੇ ਤੇ ਨਾਲ ਦੀ ਨਾਲ ਸੜਕੀ ਹਾਦਸੇ ਵੀ ਵੱਧ ਰਹੇ ਨੇ, ਤਾਂ ਵੱਡਾ ਹਾਦਸਾ ਇੱਕ ਵਾਰ ਫਿਰ ਤੋਂ ਜਿਹੜਾ Brampton ਦੇ ਵਿੱਚ ਵਾਪਰ ਚੁੱਕਾ ਹੈ, ਜਿੱਥੇ ਕਿ ਕਈ ਗੱਡੀਆਂ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੋਈ ਹੈ। ਹਾਲਾਂਕਿ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਸਾਰੀ ਜਾਂਚ ਪੜਤਾਲ ਕਰਨ ਦੇ ਲਈ, ਪਰ Brampton ਦੇ ਵਿੱਚ ਹਾਈਵੇ ਪੰਜਾਹ ਤੇ ਕੋਲਰੀਨ ਡਰਾਈਵ ਦੇ ਇਲਾਕੇ ਦੇ ਵਿੱਚ ਚਾਰ ਜਿਹੜੀ ਵਾਹਨਾਂ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੁੰਦੀ ਆ। ਪੀਲ ਰੀਜਨਲ ਪੁਲਿਸ ਦੇ ਮੁਤਾਬਕ ਇਸ ਹਾਦਸੇ ਦੇ ਵਿੱਚ ਤਿੰਨ ਲੋਕਾਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਲਿਜਾਇਆ ਗਿਆ। ਹਸਪਤਾਲ ਲਿਜਾਏ ਗਏ ਤਿੰਨ ਲੋਕਾਂ ਦੇ ਵਿੱਚੋਂ ਇੱਕੀ ਸਾਲਾ ਨੌਜਵਾਨ ਦੀ ਹਾਲਤ ਕਾਫੀ ਜ਼ਿਆਦਾ ਨਾਜ਼ੁਕ ਅਤੇ ਅਸਥਿਰ ਦੱਸੀ ਗਈ ਹੈ। ਡਾਕਟਰਾਂ ਅਨੁਸਾਰ ਉਸ ਦੀਆਂ ਜਿਹੜੀਆਂ ਇੰਜਰੀਆਂ ਲੰਬੇ ਸਮੇਂ ਲਈ ਜ਼ਿੰਦਗੀ ਉਸ ਦੀ ਜ਼ਿੰਦਗੀ ਅਤੇ ਗੰਭੀਰ ਅਸਰ ਛੱਡ ਸਕਦੀਆਂ ਨੇ। ਇਸ ਹਾਦਸੇ ਸੰਬੰਧੀ ਮਿਸੀਸਾਗਾ ਦੇ ਨਿਵਾਸੀ ਅਠਵੰਜਾ ਸਾਲਾ ਕੌਸ਼ਲ ਕਸੀਰਾਮ ਨੂੰ ਗ੍ਰਿਫਤਾਰ ਕੀਤਾ ਗਿਆ। ਉਸ ਦੇ ਉੱਤੇ ਤਿੰਨ ਵਾਰ ਪ੍ਰੋਹਿਬਿਟਡ ਡਰਾਈਵਿੰਗ ਦੇ ਜਿਹੜੇ ਦੋਸ਼ ਲੱਗੇ ਗਏ ਨੇ, ਜਿਵੇਂ ਕਿ ਜਿਹੜਾ ਇੰਪੇਅਰਡ ਡਰਾਈਵਿੰਗ ਕਾਰਨ ਸਰੀਰਕ ਨੁਕਸਾਨ ਜਾਂ ਫਿਰ ਜ਼ਿਆਦਾ ਅਲਕੋਹਲ ਦੇ ਨਾਲ ਡਰਾਈਵ ਕਰਨਾ ਸ਼ਾਮਲ ਹੈ। ਕਸੀਰਾਮ ਨੂੰ ਜਿਹੜਾ ਰਿਕੋਗਨਾਈਜ਼ਿੰਗ ਆਫ ਬੇਲ ਤੇ ਰਿਹਾ ਕੀਤਾ ਗਿਆ, ਪਰ ਉਸ ਨੂੰ ਜਿਹੜਾ ਗੱਡੀ ਚਲਾਉਣ ਦੇ ਉੱਪਰ ਸਖਤ ਰੂਪ ਦੇ ਵਿੱਚ ਰੋਕ ਲਗਾਈ ਗਈ ਹੈ। ਇਹ ਗੱਲ ਗੰਭੀਰ ਰੂਪ ਦੇ ਵਿੱਚ ਇਹ ਵੀ ਸਾਹਮਣੇ ਆਈ ਹੈ ਕਿ ਕੌਸ਼ਲ ਕਸੀਰਾਮ ਦੇ ਉੱਪਰ ਪਹਿਲਾਂ ਵੀ ਜਿਹੜਾ ਤਿੰਨ ਵੱਖ-ਵੱਖ ਲਾਈਫ ਟਾਈਮ ਡਰਾਈਵਿੰਗ ਪਾਬੰਦੀਆਂ ਲੱਗੀਆਂ ਹੋਈਆਂ ਨੇ। ਇਹਨਾਂ ਪਾਬੰਦੀਆਂ ਦੇ ਬਾਵਜੂਦ ਵੀ ਉਹ ਅਣਧਿਆਨਤਾ ਦੇ ਨਾਲ ਡਰਾਈਵ ਕਰ ਰਿਹਾ ਸੀ ਤੇ ਜਿਸ ਦੇ ਨਾਲ ਇੱਕ ਵੱਡਾ ਭਿਆਨਕ ਸੜਕ ਹਾਦਸਾ ਵਾਪਰ ਗਿਆ। ਕਸੀਰਾਮ ਪਹਿਲਾਂ ਹੀ ਜਿਹੜਾ ਪੰਜ ਵਾਰੀ ਇੰਪੇਅਰਡ ਡਰਾਈਵਿੰਗ ਦੀਆਂ ਦੋਸ਼ੀਆਂ ਸਜ਼ਾਵਾਂ ਭੁਗਤ ਚੁੱਕਿਆ। ਇਸ ਦੀ ਜਿਹੜੀ ਮੌਜੂਦਾ ਗ੍ਰਿਫਤਾਰੀ ਆ, ਉਸ ਦੇ ਨਸ਼ੇ ਦੇ ਵਿੱਚ ਵਾਹਨ ਚਲਾਉਣ ਦੀ ਲੰਬੀ ਅਤੇ ਖਤਰਨਾਕ ਇਤਿਹਾਸ ਨੂੰ ਦਰਸਾਉਂਦੀ ਹੈ। ਇਹ ਨਵਾਂ ਮਾਮਲਾ ਨਹੀਂ, ਇਹ ਇਹ ਮਾਮਲਾ ਨਾ ਸਿਰਫ ਕਾਨੂੰਨ ਦੀ ਉਲੰਘਣਾ ਹੈ, ਸਗੋਂ ਇਹ ਇੱਕ ਸਮਾਜਿਕ ਚੇਤਾਵਨੀ ਵੀ ਹੈ, ਕਿਵੇਂ ਲਗਾਤਾਰ ਨਸ਼ੇ ਦੇ ਵਿੱਚ ਡਰਾਈਵਿੰਗ ਕਰਨ ਵਾਲੇ ਲੋਕ ਹੋਰ ਲੋਕਾਂ ਦੀ ਜ਼ਿੰਦਗੀ ਵੀ ਜਿਹੜੀ ਖਤਰੇ ਦੇ ਵਿੱਚ ਪਾ ਰਹੇ ਨੇ। ਜਾਣੀ ਕਿ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਤਿੰਨ ਤਾਂ ਉਹ ਪਾਬੰਦੀਆਂ ਨੇ ਜਿਹੜੀਆਂ ਮਿਸੀਸਾਗਾ ਦੇ ਨਾਗਰਿਕ ਕਸੀਰਾਮ ਦੇ ਉੱਪਰ ਲੱਗੀਆਂ ਨੇ, ਜਿਸ ਨੂੰ ਇਸ ਹਾਦਸੇ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਕਿ ਲਾਈਫ ਟਾਈਮ ਉਹਨਾਂ ਪਾਬੰਦੀਆਂ ਤਹਿਤ ਕਸੀਰਾਮ ਜਿਹੜਾ ਡਰਾਈਵਿੰਗ ਨਹੀਂ ਕਰ ਸਕਦਾ, ਪਰ ਪੰਜ ਵਾਰ ਸਜ਼ਾ ਵੀ ਭੁਗਤ ਚੁੱਕਿਆ, ਅਜਿਹੇ ਜਿਹੜੇ ਉਸ ਦੇ ਉੱਪਰ ਜਿਹੜੀ ਕਈ ਵਾਰ ਕੋਰਟ ਨੇ ਉਸ ਨੂੰ ਦੋਸ਼ੀ ਵੀ ਤੈਅ ਕੀਤਾ। ਪਰ ਇਸ ਸਭ ਦੇ ਵਿਚਾਲੇ ਇੱਕ ਨਵਾਂ ਐਕਸੀਡੈਂਟ Brampton ਦੇ ਵਿੱਚ ਹੁੰਦਾ, ਜਿਹੜਾ ਕਸੀਰਾਮ ਆ ਉਸ ਨੂੰ ਮੁੜ ਤੋਂ ਗ੍ਰਿਫਤਾਰ ਕੀਤਾ ਜਾਂਦਾ। ਨਸ਼ੇ ਦੀ ਹਾਲਤ ਦੇ ਵਿੱਚ ਇਹ ਹਾਦਸਾ ਵਾਪਰਿਆ ਤੇ ਜਿਸ ਤੋਂ ਬਾਅਦ ਕਿ ਫਿਲਹਾਲ ਉਹਨੂੰ ਜਿਹੜਾ ਸਖਤ ਹਦਾਇਤਾਂ ਦੇ ਉੱਪਰ ਰਿਹਾ ਕੀਤਾ ਗਿਆ ਕਿ ਕਿਸੇ ਵੀ ਤਰੀਕੇ ਦੀ ਜਿਹੜੀ ਉਹ ਡਰਾਈਵਿੰਗ ਨਹੀਂ ਕਰ ਸਕਦਾ। ਪਰ ਬਹੁਤ ਵੱਡਾ ਹਾਦਸਾ Brampton ਦੇ ਵਿੱਚ ਵਾਪਰ ਚੁੱਕਾ, ਜਿੱਥੇ ਕਿ ਕਸੀਰਾਮ ਨੂੰ ਜਿਹੜਾ ਮਿਸੀਸਾਗਾ ਦੇ ਨਾਗਰਿਕ ਨੂੰ ਜਿਹੜਾ ਪੀਲ ਰੀਜਨਲ ਪੁਲਿਸ ਨੇ ਗ੍ਰਿਫਤਾਰ ਕੀਤਾ ਤੇ ਨਾਲ ਦੀ ਨਾਲ ਇਸ ਸਾਰੇ ਮਾਮਲੇ ਦੀ ਹੋਰ ਵੀ ਜਾਂਚ ਜਿਹੜੀ ਉਹ ਕੀਤੀ ਜਾ ਰਹੀ ਹੈ।